ਆਹ ਦੇਖੋ ਵੀਰੋ, ਕਾਰ ਨੂੰ ਕਿੱਦਾਂ ਫਿਸੂਗਾ ਇਹ ਹੁਣ। ਆਹ ਰੱਖਣ ਲੱਗਾ ਵਿੱਚ। ਦੇਖਿਓ ਇਹਦਾ ਕਿੱਦਾਂ ਇਹਨੇ ਕਚੂੰਬਰ ਬਣਾ ਦੇਣਾ। ਠੋਕ ਠੋਕ ਕੇ ਨਾ ਉਹਨੂੰ ਅੰਦਰ ਤੁੰਨਦਾ ਪਿਆ, ਬਿਠਾ ਰਿਹਾ ਮਤਲਬ ਚੰਗੀ ਤਰ੍ਹਾਂ। ਉਹ ਦੇਖੋ, ਚੱਲ ਪਈ ਨਾ ਉੱਪਰੋਂ ਮਸ਼ੀਨ। ਉਹ ਦੇਖਿਓ, ਉਹ ਉੱਪਰੋਂ ਆ ਰਹੀ ਥੱਲੇ ਨੂੰ। ਦੇਖਿਓ, ਇਹਦਾ ਪਤਾਸਾ ਬਣਾ ਦੇਣਾ ਇਹਨੇ। ਆਹ ਲਓ। ਆਹ ਚੱਕੋ। ਇਹ ਹੁਣ ਦੇਖਿਆ ਜੀ, ਇਹ ਸਾਰਾ ਹੀ junk ਯਾਰਡ ਆ ਇਹ। ਆਹ ਦੇਖੋ, ਗੱਡੀਆਂ ਦੇ ਪਤਾਸੇ ਬਣਾ ਬਣਾ ਕੇ ਰੱਖੇ ਹੋਏ ਆ। ਇਹ ਹੁਣ ਇੱਕ ਹੋਰ ਗੱਡੀ ਚੱਕੂਗਾ। ਉਹ ਲੈ ਗਿਆ ਚੱਕ ਕੇ ਉਹਦੇ। ਹੁਣ ਇਹਨੂੰ ਵੀ ਉਹਦੇ ਉੱਤੇ ਧਰੂਗਾ। ਦੋ ਦੋ ਗੱਡੀਆਂ ਰੱਖ ਕੇ ਫੇਂਹਦੇ ਆ। ਆਹ ਲਓ ਚੱਕੋ। ਆਪਾਂ ਕਿੱਦਾਂ ਗੱਡੀਆਂ ਨੂੰ ਸਾਂਭ ਸਾਂਭ ਰੱਖਦੇ ਆ, ਇੱਥੇ ਦੇਖ ਲਓ।
ਆਹ ਲਓ, ਇਹ ਬਾਰੀ ਅੰਦਰ ਵਾੜਤੀ। ਆਹ ਦੇਖੋ, ਆ ਗਈ ਮਸ਼ੀਨ ਥੱਲੇ, ਬਣਾ ਤਾ ਉਹਦਾ ਪਤਾਸਾ। ਆਹ ਲਓ, ਚੱਕੋ, ਦੋ ਗੱਡੀਆਂ ਦਾ ਚੂਰਾ ਕਰਤਾ ਉਹਨੇ। ਆਹ ਲਿਆ ਕੇ ਉਹਨੇ ਇੱਥੇ ਰੱਖ ਦੇਣਾ। ਆਹ ਸਾਰਾ ਇਹਨਾਂ ਦਾ ਜੰਕ ਯਾਰਡ ਆ। ਆਹ ਦੇਖੋ ਗੱਡੀਆਂ, ਆਹ ਦੇਖੋ ਕਿੰਨੀਆਂ ਖੜ੍ਹੀਆਂ। ਸਾਰੀਆਂ ਭੰਨਣੀਆਂ ਇਹਨਾਂ ਨੇ ਇੱਧਰ ਵਾਲੀਆਂ ਜਿੰਨੀਆਂ ਖੜ੍ਹੀਆਂ। ਚਲੋ ਠੀਕ ਹੈ ਜੀ, ਸ਼ੇਅਰ ਕਰ ਦਿਓ ਵੀਡੀਓ ਕਨੇਡਾ ਦੀ। ਦੇਖੋ ਭਾਈ, ਇੱਥੇ ਗੱਡੀਆਂ ਸਾਫ਼ ਸਾਫ਼। वो उधर वाली लाइन चेक की दूसरी?
8 एंड 9 बोला था ना उसने।
8, लेकिन 6 की इधर वाली चेक की? चलो कर लो, इधर कर लो, फिर लेफ्ट में, राइट में चलेंगे।
वीडियो क्या बना रहे हो इसकी?
ऐसे ही बना रहा हूँ।
अबे, ये भी होंडा ही है, ये होंडा है।
सेम मॉडल है?
लग तो रहा है, अभी देखते हैं। लग तो रहा है।
ਦੇਖੋ ਟਾਇਰ ਆਹ ਕਿੰਨੇ ਪਏ ਆ।
ਇਹ ਸਸਤੇ ਬਹੁਤ ਆ ਇਹ ਟਾਇਰ, ਤਕਰੀਬਨ 10-20 ਡਾਲਰ ਦੇ। ਆਹ ਲੋਹੇ ਪਏ ਆ, ਦੇਖ ਲਓ। ਆਹ ਕਿੰਨਾ ਟਾਇਰ ਪਿਆ। ਆਹ ਲਓ, ਆਹ ਦੇਖੋ ਇੱਧਰ। ਇਹ ਟਾਇਰ ਵੀ ਨਿਕਲ ਗਏ, ਨਿਕਲ ਗਏ, ਨਹੀਂ ਤਾਂ ਇਹ ਵੀ ਇਹਨਾਂ ਨੇ ਪ੍ਰੈਸ ਕਰਕੇ ਤੇ ਚੱਲ, ਇਹਨਾਂ ਦੇ ਵੀ ਪਟਾਕੇ ਪੈ ਜਾਂਦੇ ਮਸ਼ੀਨ 'ਚ ਦੱਬ ਕੇ। ਆਹ ਲਓ, ਆਹ ਦੇਖੋ ਕਿੰਨੇ ਲੋਹੇ ਪਏ ਆ। ਆਹ ਵੀਲ ਕੱਪ ਪਏ, ਆਹ ਦੇਖੋ ਜੀ ਲੋਹੇ ਪਏ ਆ। ਆਹ ਦੇਖੋ ਕਿੰਨਾ ਘੈਂਟ ਆ। ਇਹ ਸਾਰੇ ਹੀ ਬਸ 200, 250 ਡਾਲਰ ਦੇ। ਆਹ ਲਓ, ਸਾਰੇ ਹੀ ਲੋਹੇ ਪਏ ਹੋਏ ਆ ਇੱਧਰ। ਆ ਬਾਈਕਾਂ, ਮੋਟਰਸਾਈਕਲ, ਇਹ ਵੀ ਸਕ੍ਰੈਪ ਹੀ ਆ, ਗਾਰਬੇਜ ਆ ਇਹ। ਇਹਦੇ ਵੀ ਪਾਰਟਸ ਵਗੈਰਾ ਤੁਸੀਂ ਲੈ ਸਕਦੇ ਹੋ। ਚਲੋ ਠੀਕ ਹੈ ਜੀ।